ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਰਾਤ ਪੰਜਾਬ ਸਰਕਾਰ ਵੱਲੋਂ BLACK OUT ਦੀ ਕਾਲ ਦਿੱਤੀ ਗਈ ਸੀ ਔਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇਸ ਵਕਤ ਅਸੀਂ ਖੜੇ ਹਾਂ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਹੀ ਕਰਤਾਰਪੁਰ ਸਾਹਿਬ ਕੋਰੀਡੋਰ ਜਿਹੜਾ ਉਹਦੇ ਰੋਡ ਆ, ਮੇਨ ਰੋਡ ਆ ਜਿਹੜੀ ਕਿ ਜਿੱਥੋਂ ਯਾਤਰਾ ਜਾਂਦੀ ਹੈ। ਔਰ ਇੱਥੇ ਇਸ ਵਕਤ ਰਾਤ ਦਾ ਟਾਈਮ ਆ, ਨੌਂ ਵੱਜ ਚੁੱਕੇ ਨੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਿਲਕੁਲ ਕਿਤੇ ਇੱਕ ਵੀ ਲਾਈਟ ਜਿਹੜੀ ਆ ਉਹ ਜਗਦੀ ਨਜ਼ਰ ਨਹੀਂ ਆ ਰਹੀ ਔਰ ਇਸ ਵਕਤ ਪੂਰਾ ਸੰਨਾਟਾ ਛਾਇਆ ਹੋਇਆ ਹੈ। ਤਸਵੀਰਾਂ ਕਰਤਾਰਪੁਰ ਸਾਹਿਬ ਕੋਰੀਡੋਰ ਦੀਆਂ ਨੇ, ਜਿੱਥੇ ਕਿ ਬਿਲਕੁਲ ਇੱਕਦਮ ਘੁੱਪ ਹਨੇਰਾ ਔਰ ਕਿਸੇ ਪਾਸੇ ਕੋਈ ਇੱਕ ਤਿਨਕੇ ਜਿੰਨੀ ਲਾਈਟ ਵੀ ਨਹੀਂ ਦਿਖ ਰਹੀ। ਤੁਹਾਨੂੰ ਦਿਖਾ ਰਿਹਾ ਕਿ ਚੰਦਰਮਾ ਜਿਹੜਾ ਪੂਰੇ ਚੜ੍ਹਿਆ ਹੋਇਆ, ਚੰਦਰਮਾ ਦੀਆਂ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਚੰਦਰਮਾ ਜਿਹੜਾ ਹੈ ਇਹ ਦਿਖਾਈ ਦੇ ਰਿਹਾ ਸਿਰਫ ਔਰ ਇੱਕਾ ਦੁੱਕਾ ਮੋਟਰਸਾਈਕਲ ਵਾਹਨ ਜਿਹੜੇ ਆ ਉਹ ਨਿਕਲ ਰਹੇ ਨੇ। ਇਹ ਵਾਹਨ ਲੋਕ ਜਿਹੜੇ ਨੇ ਕੁਝ ਆਪਣੇ ਕੰਮਾਂ ਕਾਰਾਂ ਤੋਂ ਇਸ ਵਕਤ ਘਰਾਂ ਨੂੰ ਜਾਂਦੇ ਹੋਏ ਔਰ ਘਰਾਂ ਤੋਂ ਜਿਹੜੇ ਆ ਉਹ ਜਾ ਕੇ ਕੋਈ ਸਮਾਨ ਲੈਣ ਵਾਸਤੇ ਬਾਜ਼ਾਰ ਦੇ ਵਿੱਚ ਜਾਂਦੇ ਨੇ। ਬਾਕੀ ਬਿਲਕੁਲ ਇਸ ਵਕਤ ਘਰਾਂ ਦੀਆਂ ਲਾਈਟਾਂ, ਕਰਤਾਰਪੁਰ ਸਾਹਿਬ ਕੋਰੀਡੋਰ ਦੇ ਮੇਨ ਲਾਈਟ ਜਿਹੜੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਹੁਣ ਦੇਖਣਾ ਇਹ ਹੋਏਗਾ ਕਿ ਲੋਕਾਂ ਨੂੰ ਕਿਹਾ ਗਿਆ ਕਿ ਬਿਲਕੁਲ ਜਿਹੜਾ ਪੈਨਿਕ ਨਹੀਂ ਕਰਨਾ ਜਦੋਂ ਲਾਈਟ ਬੰਦ ਹੋਏਗੀ, ਤਾਂ ਜੋ ਕਿਤੇ ਲੋਕ ਜਿਹੜੇ ਆ ਉਹ ਡਰ ਨਾ ਜਾਣ ਔਰ ਉਹਨਾਂ ਨੂੰ ਪੂਰੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਤੁਸੀਂ ਜਿਹੜਾ ਇਹ ਲਾਈਟਾਂ ਬੰਦ ਰੱਖਣੀਆਂ ਨੇ। ਔਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਰਤਾਰਪੁਰ ਸਾਹਿਬ ਕੋਰੀਡੋਰ, ਚੰਦਰਮਾ ਜ਼ਰੂਰ ਦਿਖ ਰਿਹਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪਰ ਜੇ ਗੱਲ ਕਰੀਏ ਲਾਈਟਾਂ ਦੀ ਤੇ ਇਹ ਨੈਸ਼ਨਲ ਹਾਈਵੇ ਹੈ ਔਰ ਨੈਸ਼ਨਲ ਹਾਈਵੇ ਹੋਣ ਦੇ ਨਾਤੇ ਇੱਥੇ ਲਾਈਟ ਨਹੀਂ ਚੱਲ ਰਹੀ, ਬਿਲਕੁਲ ਹੀ ਜਿਹੜਾ ਉਹ BLACK OUT ਹੈ। ਔਰ ਤੁਹਾਨੂੰ ਅਸੀਂ ਕਰਤਾਰਪੁਰ ਸਾਹਿਬ ਕੋਰੀਡੋਰ ਦੀਆਂ ਤਸਵੀਰਾਂ ਦਿਖਾਈਆਂ ਨੇ ਔਰ ਬਿਲਕੁਲ ਹੀ ਇੱਥੇ ਜਿਹੜਾ ਵਾ ਲਾਈਟ ਨਹੀਂ ਕਿਸੇ ਪਾਸੇ ਕੋਈ ਜਗ ਰਹੀ। ਨਾਲ ਦੋ ਚਾਰ ਪਿੰਡ ਨੇ, ਪੱਖੋਕੇ ਟਾਹਲੀ ਸਾਹਿਬ ਆ ਅਤੇ ਹੋਰ ਹੈ, ਇਹ ਨੈਸ਼ਨਲ ਹਾਈਵੇ ਆ, ਪਰ ਲਾਈਟ ਬਿਲਕੁਲ ਜਿਹੜੀ ਆ ਉਹ ਬੰਦ ਕੀਤੀ ਗਈ। ਔਰ ਲਾਈਟ ਜੋ ਹੈ ਇਸ ਵਕਤ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਆ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਿਲਕੁਲ ਲਾਈਟ ਗਈ ਹੋਈ ਸੀ ਔਰ ਇਸ ਵਕਤ ਲਾਈਟ ਜਿਹੜੀ ਆ ਸਾਢੇ ਨੌਂ ਤੋਂ ਥੋੜਾ ਟਾਈਮ ਉੱਪਰ ਹੋ ਗਿਆ, ਪਰ ਲਾਈਟ ਜਿਹੜੀ ਹੈ ਇਸ ਵਕਤ ਆਈ ਹੈ। ਔਰ ਲਾਈਟ ਦੀਆਂ ਤਸਵੀਰਾਂ ਤੁਸੀਂ ਜਗਦੀਆਂ, ਇਹ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਹੈ ਜਿੱਥੇ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਹੈ ਔਰ ਕੋਰੀਡੋਰ ਦੇ ਉੱਤੇ ਇਹ ਮੇਨ ਹਾਈਵੇ ਆ। ਤਸਵੀਰਾਂ ਨੈਸ਼ਨਲ ਹਾਈਵੇ ਦੀਆਂ ਵੇਖ ਰਹੇ ਹੋ ਤੁਸੀਂ ਔਰ ਐਨ ਐਚ ਤਿੰਨ ਸੌ ਚੁਰੰਜਾ ਕਰਤਾਰਪੁਰ ਸਾਹਿਬ ਕੋਰੀਡੋਰ ਹੈ। ਲਾਈਟ ਪਹਿਲੋਂ ਗਈ ਹੋਈ ਸੀ, ਹੁਣ ਅੱਧਾ ਘੰਟਾ ਹੋਣ ਤੋਂ ਬਾਅਦ ਲਾਈਟ ਵਾਪਸ ਆ ਗਈ ਹੈ ਅਤੇ ਲੋਕਾਂ ਨੇ ਪੂਰਾ ਭਰਪੂਰ ਸਹਿਯੋਗ ਕੀਤਾ ਹੈ ਪ੍ਰਸ਼ਾਸਨ ਦਾ, ਸਰਕਾਰ ਦਾ ਅਤੇ BLACK OUT ਰੱਖਿਆ ਹੈ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ।